ਇੱਕ ਗੱਲ ਮੈਂ Honey Sethi ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਪ੍ਰਸ਼ਾਸਨ ਦੀ ਨਿਗਾਹ ਤੇਰੇ ਤੇ ਵੀ ਹੈ, ਜਿਹੜੀ ਤੇਰੀ ਜ਼ੁਬਾਨ ਚੱਲ ਰਹੀ ਹੈ ਇਹਦੇ ਤੇ ਵੀ ਪ੍ਰਸ਼ਾਸਨ ਪੂਰਾ ਧਿਆਨ ਦੇ ਕੇ ਬੈਠਾ ਹੋਇਆ ਤੇ ਵਾਰੀ ਤੇਰੀ ਵੀ ਆਊਗੀ।
ਬਿਲਕੁਲ, ਇੱਕ ਵੀਡੀਓ ਜਿਹੜੀ ਬੜੀ ਉਹਦੀ ਵਾਇਰਲ ਹੋਈ ਸੀ ਕਿ ਮੈਂ ਪ੍ਰਿੰਕਲ ਦੇ ਜਦੋਂ ਨਿਆਇਕ ਹਿਰਾਸਤ ਦੇ ਵਿੱਚ ਪ੍ਰਿੰਕਲ ਗਿਆ ਤਾਂ ਕਹਿੰਦਾ ਮੈਂ ਪਟਾਕੇ ਚਲਾਉਂਗਾ, ਫਿਰ ਪਟਾਕੇ ਚਲਾਉਣ ਦੀਆਂ ਵੀਡੀਓਜ਼ ਪਾਈਆਂ। ਉਹ ਕਿਵੇਂ ਵੇਖਦੇ ਹੋ ਕਿ ਇੱਕ ਦੋਸਤ ਬਾਅਦ ਵਿੱਚ ਜਦੋਂ ਦੁਸ਼ਮਣ ਬਣਦਾ, ਅਜਿਹੀਆਂ ਚੀਜ਼ਾਂ ਕਰਦਾ, ਉਹ ਕਿੰਨਾ ਕੁ ਵਾਜਿਬ ਹੈ?
ਭਾਜੀ, ਪ੍ਰਿੰਕਲ ਇੱਕ ਨਿਆਇਕ ਹਿਰਾਸਤ ਦੇ ਵਿੱਚ ਗਿਆ ਵਾ, ਕੁਝ ਦਿਨਾਂ ਦੇ ਵਿੱਚ ਉਹਦੀ ਜ਼ਮਾਨਤ ਹੋ ਜਾਊਗੀ ਤੇ ਜਿਨ੍ਹਾਂ ਦੇ ਦੀਵਾਲੀ ਦੇ ਬਚੇ ਹੋਏ ਪਟਾਕੇ ਉਹਨਾਂ ਨੇ ਚਲਾਏ, ਤੇ ਮੈਂ ਉਹਨਾਂ ਨੂੰ ਕਹਾਂਗਾ ਕਿ ਇਹਨਾਂ ਨੂੰ ਥੋੜਾ ਹੋਰ ਬਚਾ ਕੇ ਰੱਖੋ, ਜਦੋਂ ਉਹਦੀ ਜ਼ਮਾਨਤ ਹੋਏਗੀ ਤੇ ਫਿਰ ਦੁਬਾਰਾ ਪਟਾਕੇ ਚਲਾ ਲਿਓ। ਜਦੋਂ ਭਾਜੀ ਕੋਈ ਬੰਦਾ ਅਸਮਾਨ ਵੱਲ ਦੇਖ ਕੇ ਥੁੱਕਦਾ ਨਾ, ਤੇ ਥੁੱਕ ਉਹਦੇ ਮੂੰਹ ਦੇ ਉੱਤੇ ਹੀ ਆ ਕੇ ਡਿੱਗਦੀ ਹੈ। ਤੇ Honey Sethi ਇਹੋ ਜਿਹਾ ਇੱਕ ਮਾਨਸਿਕ ਸਥਿਤੀ ਤੋਂ ਪਰੇਸ਼ਾਨ ਹੋਣ ਵਾਲਾ ਬੰਦਾ, ਕਿਉਂਕਿ ਇੱਕ ਨਸ਼ੇੜੀ ਹੈ। ਆਪਣੇ ਮੂੰਹੋਂ ਕਹਿੰਦਾ ਕਿ ਮੈਂ ਪਹਿਲਾਂ ਨਸ਼ੇ ਕਰਦਾ ਸੀ, ਪਹਿਲਾਂ ਨਹੀਂ, ਉਹ ਹੁਣ ਵੀ ਇੱਕ ਨਸ਼ੇੜੀ ਬੰਦਾ ਵਾ ਜਿਹੜਾ ਨਸ਼ੇ ਕਰਦਾ ਵਾ, ਘਰ ਦੇ ਵਿੱਚ ਆਪਣੀ ਮਤਲਬ ਆਪਣੀ ਵਾਈਫ ਨੂੰ ਪਰੇਸ਼ਾਨ ਕਰਦਾ ਵਾ, ਮਾਰਦਾ ਕੁੱਟਦਾ ਵਾ। ਇਹੋ ਜਿਹੇ ਇਨਸਾਨ ਦੀ ਤੁਸੀਂ ਸਥਿਤੀ ਨੂੰ ਸਮਝੋ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਪਾ ਰਿਹਾ ਹੈ, ਆਪਣੀ ਖੁਦ ਦੀ ਭੈਣ ਨੂੰ ਕਹਿੰਦਾ ਪਿਆ ਬੰਦੇ ਖਾਣੀ। ਇਹ ਬੰਦੇ ਦੀ ਮਾਨਸਿਕ ਸਥਿਤੀ ਕਿੱਥੇ ਹੋਏਗੀ ਜਿਹੜਾ ਆਪਣੀ ਭੈਣ ਨੂੰ ਬੰਦੇ ਖਾਣੀ ਕਹਿੰਦਾ ਹੋਵੇ? ਸੋਚੋ ਇਸ ਚੀਜ਼ ਬਾਰੇ।